ਆਏ ਦਿਨ ਹੀ ਦੁਕਾਨਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਚੋਰ। ਫਿਰੋਜ਼ਪੁਰ ਦੇ ਵਿੱਚ ਕਾਲੇ ਰੰਗ ਦੀ ਕਾਰ ਸਵਾਰਾਂ ਨੇ ਰਾਤ ਦੇ ਸਮੇਂ ਇੱਕ ਆਯੁਰਵੈਦਿਕ ਕਲੀਨਿਕ ਨੂੰ ਨਿਸ਼ਾਨਾ ਬਣਾਇਆ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਕਾਰ ਤੇ ਆਏ ਚੋਰਾਂ ਨੇ ਦੁਕਾਨ ਦੇ ਵਿੱਚ ਦੁਕਾਨ ਦੇ ਤਾਲੇ ਤੋੜ ਕੇ ਡੇਢ ਲੱਖ ਰੁਪਏ ਚੋਰੀ ਕਰ ਲਏ। ਪੁਲਿਸ ਹੁਣ ਉਹਨਾਂ ਦੀ ਤਲਾਸ਼ ਦੇ ਵਿੱਚ ਜੁਟ ਗਈ ਹੈ। ਦੱਸਦੇ ਕਿ ਫਿਰੋਜ਼ਪੁਰ ਦੇ ਵਿੱਚ ਪਹਿਲਾ ਕੋਈ ਮਾਮਲਾ ਨਹੀਂ ਹੈ ਜਿਸ ਦੇ ਵਿੱਚ ਚੋਰਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਹੈ, ਬਲਕਿ ਇਸ ਤੋਂ ਪਹਿਲਾਂ ਵੀ ਕਈ ਦੁਕਾਨਾਂ ਨੂੰ ਚੋਰ ਨਿਸ਼ਾਨਾ ਬਣਾ ਚੁੱਕੇ ਨੇ। ਬੀਤੀ ਰਾਤ ਕਿਸ ਕਦਰ ਆਯੁਰਵੈਦਿਕ ਕਲੀਨਿਕ ਨੂੰ ਨਿਸ਼ਾਨਾ ਬਣਾਉਂਦੇ ਨੇ, ਕਾਰ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ, ਰਾਤ ਦੇ ਸਮੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਦੁਕਾਨ ਦੇ ਤਾਲੇ ਤੋੜ ਕੇ ਡੇਢ ਲੱਖ ਰੁਪਏ ਚੋਰੀ ਕਰ ਲਏ ਜਾਂਦੇ ਨੇ। ਪੀੜਤਾ ਨੇ ਦੱਸਿਆ ਹੈ ਕਿ ਹੁਣ ਕਾਰਵਾਈ ਕਰੇ ਪੁਲਿਸ, ਕਿਉਂਕਿ ਦੁਕਾਨਦਾਰ ਬੇਹੱਦ ਪਰੇਸ਼ਾਨ ਹੋ ਚੁੱਕੇ ਨੇ। Ludhiana Live ਦੇ ਲਈ ਬੌਬੀ ਖੁਰਾਨਾ ਦੀ ਰਿਪੋਰਟ।
ਜਿਹੜੀ ਹੋਈ ਹੈ ਮਤਲਬ ਅ, ਐਤਵਾਰ ਸਵੇਰੇ ਮਤਲਬ ਅ, ਤੜਕੇ ਜਿਵੇਂ ਇੱਕ ਵੱਜ ਕੇ ਅਠੱਤੀ ਮਿੰਟ ਦੀ ਫੁਟੇਜ ਹੈ ਜਿਹੜੀ ਅ, ਸਾਨੂੰ ਨਾਲ ਦੀ ਕਲੋਨੀ 'ਚ ਮਿਲੀ ਸੀ ਕਿ ਕਾਲੀ ਗੱਡੀ ਤੇ ਆਏ ਨੇ ਇਹ ਚੋਰ ਜਿਹੜੇ ਆ ਔਰ ਤਾਲਾ ਖੋਲ ਕੇ ਜਾਂ ਸ਼ਟਰ ਤਾਲੇ ਤੋੜ ਕੇ ਸ਼ਟਰ ਘੁਮਾ ਕੇ ਇਹਨਾਂ ਨੇ ਚੱਕ ਕੇ ਅੰਦਰਲਾ ਤਾਲਾ ਤੋੜਿਆ ਜੀ ਸ਼ੀਸ਼ੇ ਵਾਲਾ। ਉਸ ਤੋਂ ਬਾਅਦ ਅੰਦਰੋਂ ਸਾਰੀ ਚੋਰੀ ਕਰਕੇ ਲੈ ਕੇ ਗਏ ਆ ਜੀ।
ਸਰ, ਕਿੰਨੀ ਅਮਾਉਂਟ ਸੀ ਔਰ ਕੀ ਕੀ ਲੈ ਕੇ ਗਏ?
ਸਰ, ਅਮਾਉਂਟ ਨੀਅਰ ਅਬਾਊਟ ਕੋਈ ਡੇਢ ਪੌਣੇ ਦੋ ਲੱਖ ਦੇ ਵਿੱਚ ਵਿੱਚ ਹੈਗੀ ਸੀਗੀ, ਬਟ ਉਹਦੇ ਵਿੱਚ ਮੇਰੇ ਜਿਵੇਂ ਇੱਕ ਤਾਂ ਦਸਵੰਧ ਸੀਗਾ ਜੀ, ਕੋਈ ਤੀਹ ਪੈਂਤੀ ਹਜ਼ਾਰ ਦਸਵੰਧ ਕੱਢਦੇ ਹਾਂ ਅਸੀਂ ਹਰ ਸਾਲ ਜਿਵੇਂ ਚੜਾਉਂਦੇ ਹਾਂ, ਉਹ ਬਾਅਦ ਚੋਂ ਅਹ, ਮਹਾਰਾਜ ਦੇ ਨਾਂ ਦਾ। ਔਰ ਦੂਸਰੇ ਨੰਬਰ ਤੇ ਜਿਹੜੀ ਮੈਂ ਇੱਕ ਫੋਲਡ ਮੋਬਾਈਲ ਸੇਲ ਕੀਤਾ ਸੀਗਾ, ਉਹਦੀ ਪੇਮੈਂਟ ਸੀ ਸਰ। ਇੱਕ ਮੇਰਾ ਰੈਂਟ ਸੀ ਇੱਕੀ ਹਜ਼ਾਰ ਰੁਪਇਆ, ਉਹ ਮੈਂ ਰੱਖ ਗਿਆ ਕਿ ਜਿਹੜੇ ਮੈਂ ਅਗਲੇ ਦਿਨ ਉਹ ਵੀ ਪੇ ਕਰਨਾ ਸੀਗਾ। ਤੇ ਮੇਰੀ ਓਪੀਡੀ ਸੀਗੀ ਲੁਧਿਆਣੇ ਸਰ, ਅਗਲੇ ਦਿਨ ਹੁੰਦੀ ਹੈ ਦੂਸਰੇ ਔਰ ਚੌਥੇ ਸੰਡੇ, ਮੈਂ ਉੱਥੇ ਜਾਣਾ ਸੀ, ਇਸ ਲਈ ਮੈਂ ਉਹ ਉਹ ਵੀ ਰੱਖ ਗਿਆ ਇੱਥੇ ਕਿ ਮੈਂ ਕਿਹਾ ਚਲੋ ਆ ਕੇ ਇੱਥੋਂ ਸਿੱਧੀਆਂ ਪੇਮੈਂਟ ਜਿਹੜੀ ਵੀ ਕਰਨੀ ਹੋਈ ਉਹ ਕਰ ਦੇਵਾਂਗੇ। ਬਾਕੀ ਕੁਛ ਕੈਸ਼ ਵੈਸੇ ਮੇਰਾ ਜਿਹੜਾ ਪਿਆ ਹੋਇਆ ਸੀਗਾ ਨਾਲ ਕਿ ਜਿਹੜੀਆਂ ਆਮ ਪੇਮੈਂਟਾਂ ਵਗੈਰਾ ਕਰਨੀਆਂ ਹੁੰਦੀਆਂ ਜੀ।
ਤੇ ਸਰ, ਕੋਈ ਹੋਰ ਇਸ ਤੋਂ ਇਲਾਵਾ ਕੁਛ ਲੈ ਗਏ?
ਇਸ ਤੋਂ ਇਲਾਵਾ ਸਰ ਮੇਰਾ ਲੈਪਟਾਪ ਲੈ ਕੇ ਗਏ ਜੀ। ਇੱਕ ਮੇਰਾ ਚੈੱਕ ਸੀਗਾ ਜਿਹੜਾ ਪੋਸਟ ਆਫਿਸ ਤੋਂ ਸਾਨੂੰ ਆਉਂਦਾ ਕੈਸ਼ ਔਨ ਡਿਲੀਵਰੀ ਦਾ, ਕਿ ਸਾਡੇ ਜਿਹੜੇ ਬਾਈ ਕੋਰੀਅਰ ਮੈਡੀਸਨ ਜਾਂਦੀ ਹੈ, ਉਹ ਚੈੱਕ ਉੱਥੋਂ ਆਉਂਦਾ ਕਿ ਮਤਲਬ ਉਹ ਮੇਰੇ ਵਾਈਫ ਦੇ ਨਾਮ ਤੇ ਚੈੱਕ ਸੀਗਾ ਔਰ ਉਹ ਵੀ ਡਾਕਟਰ ਨੇ, ਉਹਨਾਂ ਦੇ ਨਾਂ ਦਾ ਚੈੱਕ ਸੀ, ਉਹ ਵੀ ਮਤਲਬ ਨਾਲ ਹੀ ਲੈ ਗਏ ਜੀ ਉਹ।
ਸਰ, ਕੋਈ ਹੋਰ ਮੈਡੀਸਨ ਜਾਂ ਕੁਛ ਹੋਰ?
ਨਹੀਂ, ਹੋਰ ਕਿਸੇ ਚੀਜ਼ ਨੂੰ ਨਹੀਂ ਛੇੜਿਆ ਉਹਨਾਂ ਨੇ, ਬਸ ਇਹ ਚੀਜ਼ਾਂ ਹੀ। ਮਤਲਬ ਉਹਨਾਂ ਨੇ ਆਹ ਡਰਾਅਰ ਜਿਹੜਾ ਇੱਧਰ ਹੈਗਾ ਇਹਨੂੰ ਵੀ ਫਰੋਲਾ ਫਰੋਲੀ ਕੀਤੀ, ਪਰ ਇੱਧਰ ਕੁਝ ਪਿਆ ਹੀ ਨਹੀਂ ਸੀਗਾ। ਇੱਧਰ ਮੇਰੀਆਂ ਬੁੱਕਸ ਵਗੈਰਾ ਹੈਗੀਆਂ ਸਾਰੀਆਂ, ਬਸ ਉਹ ਨਹੀਂ ਛੇੜੀਆਂ।
ਸਰ, ਕੋਈ ਇਹਦੀ ਕੋਈ ਸੀਸੀਟੀਵੀ ਵੀ ਆਈ ਹੈ?
ਸੀਸੀਟੀਵੀ ਸਰ ਇਹੀ ਆਈ ਹੈ ਕਿ ਮਤਲਬ ਇੱਕ ਸਾਨੂੰ ਚੌਂਕੀਦਾਰ ਨੇ ਪਹਿਲਾਂ ਝੂਠ ਬੋਲਿਆ ਕਿ ਮਤਲਬ ਅਹ, ਮੈਂ ਉਹਨੂੰ ਆ ਕੇ ਜਦੋਂ ਕਿਹਾ ਕਿ ਤੂੰ ਕੀ ਕਰਦਾ ਪਿਆ ਸੀ ਇੱਥੇ ਜਾਂ ਕੋਈ ਵੀ, ਤੇ ਉਹ ਕਹਿੰਦਾ ਕਿ ਮੈਂ ਗੇਟ ਦੇ ਅੰਦਰ ਖੜ ਕੇ ਰੌਲਾ ਪਾਉਂਦਾ ਰਿਹਾ, ਦੋ ਮੁੰਡੇ ਕਾਪੇ ਲੈ ਕੇ ਆਏ ਸੀ ਤੇ ਮੇਰੇ ਰੋ- ਰੋਕਦੇ ਰੌਲਾ ਪਾਉਂਦੇ ਪਾਉਂਦੇ ਇਹਨਾਂ ਦੇ ਲੁੱਟ ਕੇ ਤੇ ਉਹ ਚਲੇ ਗਏ ਬਾਈਕ ਤੇ ਇੱਧਰ ਜੀਰਾ ਗੇਟ ਵੱਲ ਨੂੰ। ਪਰ ਜਦੋਂ ਅਸੀਂ ਸੀਸੀਟੀਵੀ ਫੁਟੇਜ ਇੱਧਰੋਂ ਵੇਖੀ ਤੇ ਉਹ ਗੱਡੀ ਤੇ ਆਏ ਸੀ ਸਰ, ਕਾਲੇ ਰੰਗ ਦੀ ਕਾਰ ਸੀਗੀ, ਉਹਦੇ ਤੇ ਆਏ ਨੇ, ਖੋਲਦੇ ਪਏ ਦਰਵਾਜ਼ਾ, ਝਾਤੀਆਂ ਵੀ ਮਾਰਦੇ ਪਏ, ਬਟ ਚੌਂਕੀਦਾਰ ਨੇੜੇ ਤੇੜੇ ਨਹੀਂ ਹੈਗਾ। ਅਸੀਂ ਜੋ ਚੌਂਕੀਦਾਰ ਨੂੰ ਪੁੱਛਿਆ ਕਿ ਮਤਲਬ ਤੂੰ ਇਹ ਝੂਠ ਕਿਉਂ ਬੋਲਿਆ ਕਿ ਤੂੰ ਚੋਰੀ ਲੱਗਦਾ ਨਾ ਆਪ ਕਰਵਾਈ ਨਾਲ, ਉਥੇ ਫਿਰ ਜੋ ਕਹਿੰਦਾ ਵੀ ਮੈਂ ਡਰਦੇ ਹੋਏ ਤੁਹਾਨੂੰ ਝੂਠ ਮਾਰਦਾ, ਦੱਸੋ। ਤੇ ਦੂਸਰੇ ਨੰਬਰ ਤੇ ਫਿਰ ਕਹਿੰਦਾ ਜੀ ਹਾਂ ਕਾਲੀ ਗੱਡੀ ਤੇ ਆਏ ਸੀ, ਮੈਂ ਤਾਂ ਨਹੀਂ ਨੇੜੇ ਗਿਆ, ਮੈਨੂੰ ਗੋਲੀ ਨਾ ਮਾਰ ਦੇਣ।
ਕਿ ਮਤਲਬ ਇੱਕ ਤਾਂ ਸਾਨੂੰ ਚੌਕੀਦਾਰ ਤੇ ਵੀ ਹੈਗੀ, ਔਰ ਮੈਂ ਪੁਲਿਸ ਨੂੰ ਵੀ ਇਹੀ ਗੱਲ ਕਹੀ ਕਿ ਚੌਕੀਦਾਰ ਤੇ ਵੀ ਸਾਨੂੰ ਸ਼ੱਕ ਹੈ, ਕੋਈ ਇਨਵੈਸਟੀਗੇਸ਼ਨ ਕਰੋ ਪਰ ਪੁੱਛੋ। ਪਰ ਸਰ ਅੱਜ ਘੱਟੋ ਘੱਟ ਅੱਜ ਬੁੱਧਵਾਰ ਦਾ ਦਿਨ ਹੋ ਗਿਆ ਜੀ, ਐਤਵਾਰ ਦੀ ਚੋਰੀ ਹੋਈ ਹੈ। ਮੈਨੂੰ ਸਵਾ ਪੰਜ ਵਜੇ ਪਤਾ ਲੱਗਾ, ਮੈਂ ਸਾਢੇ ਪੰਜ ਪੌਣੇ ਛੇ ਰਿਪੋਰਟ ਲਿਖਾਇਆ। ਉਦੋਂ ਇੱਕ ਵਾਰੀ ਸਿਰਫ ਆਏ ਨੇ ਜੀ ਮੁੰਸ਼ੀ ਸਾਹਿਬ ਤੇ ਉਹਨਾਂ ਦੇ ਗਨਮੈਨ ਸੀ ਨਾਲ, ਉਹ ਇੱਕ ਵਾਰੀ ਵੀਡੀਓ ਬਣਾ ਕੇ ਲੈ ਗਏ। ਉਦੋਂ ਬਾਅਦ ਸਰ ਅੱਜ ਤੱਕ ਮੇਰੇ ਕੋਲ ਕੋਈ ਪੁਲਿਸ ਵਾਲਾ ਨਹੀਂ ਪਹੁੰਚਿਆ, ਕੋਈ ਇਨਵੈਸਟੀਗੇਸ਼ਨ ਨਹੀਂ ਹੋਈ, ਮੇਰਾ ਫੋਨ ਤੱਕ ਨਹੀਂ ਚੱਕਿਆ ਜੀ। ਜਿਹੜਾ ਸਾਡੇ ਜਿਹੜਾ ਏਐਸਆਈ ਇਨਵੈਸਟੀਗੇਸ਼ਨ ਅਫਸਰ ਅਯੂਬ ਕਿ ਕੀ ਨਾਮ ਹੈ ਉਹਨਾਂ ਦਾ, ਪੂਰਾ ਨਾਮ ਨਹੀਂ ਪਤਾ, ਉਹਨਾਂ ਨੇ ਮੇਰਾ ਫੋਨ ਵੀ ਨਹੀਂ ਚੱਕਿਆ ਸਰ। ਇੱਕ ਦਿਨ ਫੋਨ ਕੱਲ੍ਹ ਆਇਆ ਉਹਨਾਂ ਦਾ ਕਿ ਮੈਂ ਆ ਰਿਹਾ ਜੀ, ਅੱਜ ਆਊਂਗਾ, ਇਸ ਤਰ੍ਹਾਂ ਕਰੂੰਗਾ, ਮਤਲਬ ਸਾਢੇ ਚਾਰ ਤੁਹਾਡੇ ਕੋਲ ਮੈਂ ਇੱਥੇ ਪਹੁੰਚਿਆ ਹੋਵਾਂਗਾ, ਪਰ ਉਹ ਮੇਰੇ ਕੋਲ ਨਹੀਂ ਆਇਆ। ਉਸ ਤੋਂ ਬਾਅਦ ਮੈਂ ਫੋਨ ਕੀਤੇ ਤਾਂ ਵੀ ਨਹੀਂ ਉਹਨਾਂ ਨੇ ਫੋਨ ਚੱਕਿਆ ਜੀ।
ਉਹਦੇ ਕੋਈ ਕਾਰਵਾਈ ਨਹੀਂ ਹੋਈ?
ਇੱਕ ਪਰਸੈਂਟ ਵੀ ਸਰ ਮੈਂ ਕਹਾਂ ਕਿ ਇੱਕ ਨਾ ਇੱਕ ਤਿਣਕਾ ਚੱਕ ਕੇ ਇੱਧਰ ਤੋਂ ਇੱਧਰ ਕੀਤਾ ਹੋਵੇ, ਨਹੀਂ ਹੋਇਆ।
ਅਹ ਤਾਂ ਸਰ ਕੀ ਮੰਗ ਕਰਦੇ ਹੋ?
ਸਰ ਮੰਗ ਇਹੀ ਕਰਨਾ ਕਿ ਮੈਂ ਤਾਂ ਗੇੜੇ ਵੀ ਕਿੰਨੇ ਮਾਰਤੇ ਜੀ ਉੱਥੇ ਪੁਲਿਸ ਵਾਲਿਆਂ ਨੂੰ ਜਾਂ ਕੋਈ ਵੀ, ਮੈਨੂੰ ਇਹ ਆ, ਮੈਂ ਤਾਂ ਸਿਰਫ ਮੰਗ ਨਹੀਂ ਕਰਦਾ, ਮੈਂ ਤਾਂ ਇੱਕ ਨਾ ਕੁਐਸਚਨ ਪੁੱਛਣਾ ਵਾ ਕਿ ਮਤਲਬ ਤੁਹਾਨੂੰ ਹੀ ਪੁੱਛਣਾ ਕਿ ਤੁਸੀਂ ਹੁਣ ਇਸ ਚੀਜ਼ ਨੂੰ ਕਹਿ ਸਕਦੇ ਹੋ ਨਾ ਕਿ ਕ੍ਰਾਈਮ ਕਿਉਂ ਵੱਧ ਰਿਹਾ, ਕਿ ਮਤਲਬ ਪਬਲਿਕ ਵੀ ਸਾਰੀ ਕਹਿ ਸਕਦੀ ਨੇ ਕ੍ਰਾਈਮ ਕਿਉਂ ਵੱਧਦਾ ਪਿਆ। ਉਹ ਇਸ ਕਰਕੇ ਵੱਧਦਾ ਪਿਆ ਕਿਉਂਕਿ ਕ੍ਰਾਈਮ ਕਰਨ ਵਾਲਿਆਂ ਨੂੰ ਸਭ ਨੂੰ ਚੋਰਾਂ ਨੂੰ ਪਤਾ ਕਿ ਇੱਥੇ ਕਿਸੇ ਨੇ ਨਹੀਂ ਪੁੱਛਣਾ, ਕਿ ਜੋ ਮਰਜ਼ੀ ਕਰੀ ਚੱਲੋ।
ਸਰ ਕੋਈ ਸੀਸੀਟੀਵੀ 'ਚ ਕੋਈ ਉਹਨਾਂ ਦੇ ਫੇਸ ਵਗੈਰਾ ਜਾਂ ਕੁਛ ਹੋਰ?
ਫੇਸ ਨਹੀਂ ਸਰ, ਇੱਕ ਜਣਾ ਵਾਈਟ ਜਿਹੇ ਕੱਪੜੇ ਉਹਨੇ ਰੁਮਾਲ ਵੀ ਬੰਨਿਆ, ਉਹ ਝਾਤੀ ਇੱਕ ਮਾਰ ਰਿਹਾ, ਇੱਕ ਜਿਹੜਾ ਹੈਂਡਲ ਖੋਹ ਰਿਹਾ ਉਹਨੇ ਉਹਨੇ ਲਾਲ ਜਿਹੇ ਕੱਪੜੇ ਪਾਏ ਆ ਤੇ ਦੂਸਰੇ ਨੇ ਵਾਈਟ ਜਿਹੇ ਸੀ, ਉਹਨੇ ਰੁਮਾਲ ਵਗੈਰਾ ਬੰਨਿਆ ਸੀ।
ਅਹ ਸਰ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸਰ ਡਾਕਟਰ ਪਵਨ ਮੈਨੀ।
ਤੇ ਸਰ ਕਿੱਥੇ ਕਲੀਨਿਕ ਹੈ?
ਇਹ ਸਰ ਜੀਰਾ ਗੇਟ ਹੈ ਜੀ, ਸ਼ਿਵਾਲਾ ਮੰਦਿਰ ਰੋਡ ਤੇ, ਸਬਜ਼ੀ ਮੰਡੀ ਵੱਲ ਜਾਂਦੇ ਜੋ ਬਾਲਾਜੀ ਇੰਕਲੇਵ ਦੇ ਬਾਹਰ ਹੈ ਜੀ।
ਅਹ ਰਾਤ ਡੇਢ ਦੋ ਵਜੇ ਦਾ ਟਾਈਮ ਸੀ ਤੇ ਉਹਦੇ ਵਿੱਚ ਸਾਨੂੰ ਉਹਦੀ ਸੀਸੀਟੀਵੀ ਫੁਟੇਜ, ਬਲੈਕ ਰੰਗ ਦੀ ਗੱਡੀ ਆ, ਪਰ ਉਹਦਾ ਸਾਨੂੰ ਅੱਜ ਹੁਣ ਤੱਕ ਨੰਬਰ ਨਹੀਂ ਮਿਲ ਸਕਿਆ, ਕਿਉਂਕਿ ਅਹ, ਕਈ ਲੋਕਾਂ ਤੋਂ ਅਸੀਂ ਸੀਸੀਟੀਵੀ ਫੁਟੇਜ ਲੈਣ ਦੀ ਕੋਸ਼ਿਸ਼ ਕੀਤੀ ਆ, ਪਰ ਦੁਕਾਨ ਬੰਦ ਹੋਣ ਕਾਰਨ ਜਾਂ ਉਹਨਾਂ ਕੋਲੋਂ ਪ੍ਰੋਵਾਈਡ ਨਹੀਂ ਹੋ ਸਕਿਆ। ਲੇਕਿਨ ਅਸੀਂ ਅਹ, ਜਿਹੜੇ ਡਾਕਟਰ ਪਵਨ ਮੈਣੀ ਜੀ, ਉਹਨੂੰ ਵਿਸ਼ਵਾਸ ਦਿਵਾਉਂਦੇ ਆ, ਅੱਜ ਅਸੀਂ ਜਿੱਧਰ ਨੂੰ ਉਹਨਾਂ ਨੇ ਦੱਸਿਆ ਵੀ ਜੀਰਾ ਗੇਟ ਨੂੰ ਜਾਂ ਮਖੂ ਗੇਟ ਨੂੰ ਕਾਰ ਗਈ ਹੈ, ਉਹਦਾ ਨੰਬਰ ਟਰੇਸ ਕਰਕੇ ਅਸੀਂ ਸੌ ਪਰਸੈਂਟ ਤੋਂ ਵੀ ਜ਼ਿਆਦਾ ਕੋਸ਼ਿਸ਼ ਕਰਾਂਗੇ ਉਹ ਬੰਦੇ ਫੜੇ ਜਾਣ, ਨਾਲੇ ਸਾਡਾ ਉਹ ਚੋਰੀ ਦਾ ਮਾਮਲਾ ਟਰੇਸ ਹੋ ਸਕੇ ਤੇ ਅੱਗੇ ਤੋਂ ਵੀ ਪਤਾ ਲੱਗ ਸਕੇ ਉਹਨਾਂ ਨੇ ਕਿੰਨੀਆਂ ਚੋਰੀਆਂ ਕੀਤੀਆਂ।
ਇੱਕ ਉਹਨਾਂ ਦਾ ਕਹਿਣਾ ਜੀ ਕਿ ਪੁਲਿਸ ਜਿਹੜੀ ਹੈ ਉਹ ਅੜਤਾਲੀ ਘੰਟੇ ਤੋਂ ਉੱਪਰ ਦਾ ਸਮਾਂ ਬੀਤ ਗਿਆ, ਇੱਕ ਵਾਰੀ ਸਾਡੇ ਕੋਲ ਵਿਜ਼ਿਟ ਕਰਨ ਨਹੀਂ ਆਏ।
ਮੇਰੀ ਪਵਨ ਮੈਣੀ ਜੀ ਨਾਲ ਗੱਲ ਹੋਈ ਸੀ, ਉਹ ਇੱਕ ਲੁਧਿਆਣੇ ਵੀ ਓਪੀਡੀ ਲੈਂਦੇ ਆ। ਮੈਂ ਉਸ ਦਿਨ ਫ੍ਰੀ ਸੀ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਆਓ ਆਪਾਂ ਵੇਖੀਏ ਕੈਮਰੇ, ਤੇ ਉਹ ਕਹਿੰਦੇ ਮੈਂ ਉਸ ਤੋਂ ਬਾਅਦ ਆਉਂਗਾ। ਫਿਰ ਕੁਝ ਡਿਊਟੀਆਂ 'ਚ ਮਸ਼ਰੂਫ ਹੋਣ ਕਾਰਨ ਮੈਂ ਉਹਨਾਂ ਨੂੰ ਕੱਲ ਵੀ ਟਾਈਮ ਦਿੱਤਾ ਸੀ ਤੇ ਕੱਲ ਨਾਕਾ ਲੱਗ ਗਿਆ ਸੀ ਸਾਡਾ, ਤੇ ਅੱਜ ਮੈਂ ਉਹਨੂੰ ਟਾਈਮ ਦਿੱਤਾ ਸੀ, ਜਿਵੇਂ ਤੁਸੀਂ ਵੀ ਸਾਡੇ ਤੁਹਾਡੇ ਨਾਲ ਮੇਰੀ ਗੱਲ ਹੋਈ ਸੀਗੀ ਆਉਣ ਦੀ, ਤੇ ਹੁਣ ਉਹਨਾਂ ਨੇ ਕਿਹਾ ਸੀ ਵੀ ਦੋ ਵਜੇ ਮੈਂ ਦੋ ਤੋਂ ਚਾਰ ਲੰਚ ਬ੍ਰੇਕ ਕਰਦਾ ਤੇ ਚਾਰ ਸਾਢੇ ਚਾਰ ਵਜੇ ਮੈਂ ਜਾਊਂਗਾ। ਅਸੀਂ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਾਂਗੇ ਵੀ ਸ਼ਹਿਰ ਦੇ ਵਿੱਚ ਉਸ ਚੋਰਨਾਂ ਨੂੰ ਫੜ ਕੇ, ਨਾਮਲੂਮ ਚੋਰ ਨੂੰ ਫੜ ਕੇ ਹੋਰ ਵੀ ਚੋਰੀਆਂ ਟਰੇਸ ਹੋ ਸਕਣ।